ਕਿੰਨੇ ਫੁੱਟ ਤੇ ਬੋਰ ਇਹ?
130 ਫੁੱਟ ਦਾ।
130 ਫੁੱਟ ਤੇ।
130 ਹੋਣੀ, 120।
ਸਿੰਗਲ ਹੀ ਆ, ਸਿੰਗਲ ਹੀ ਕਿ ਟੀਆਂ?
ਸਿੰਗਲ ਹੈ।
ਸਿੰਗਲ ਆ ਕਿ ਟੀਆਂ?
ਨਹੀਂ, ਸਿੰਗਲ ਸਿੰਗਲ ਆ।
ਸਿੰਗਲ ਆ। ਹੁਣ ਫਿਰ ਆਹੋ ਉੱਤੋਂ ਧੁੱਪ ਵੀ ਸਿਆਲੂ ਦੇਣਾ, ਗਰਮੀ 'ਚ ਤਾਂ ਬਹੁਤ ਅੱਗ ਪੈਦਾ ਕਰੂ।
ਧੁੱਪ ਕਰਕੇ ਦੱਬ ਗਈ। ਹੂੰ। ਨਹੀਂ, ਗਰਮੀ ਚ ਬਹੁਤ, ਗਰਮੀ ਤਾਂ ਪੂਰਾ ਪ੍ਰਾਈਸ
ਉਹ ਗਾਹ ਮਾਰਦੇ ਇੱਥੇ ਹੀ ਸੀਗੀ ਡਰਾਈਵਰੀ ਡਰਾਈਵਰ।
ਹੈ।
ਯਾਰ ਕੰਪਾਈਲਰ ਦੀ ਕਿਸੇ ਨੇ ਖੋਜ ਕਰੀ ਹੋਣੀ ਹਨਾ। ਪਹਿਲਾਂ ਤਾਂ ਸਿੱਧੇ ਜਿਵੇਂ ਝੱਟਿਆਂ ਵਾਂਗੂ ਹੀ ਬਣਾਇਆ ਹੋਣਾ ਕਿਸੇ ਨੇ ਪਹਿਲੀ ਵਾਰੀ ਤਾਂ, ਸਿੱਧਾ ਹਿਸਾਬ ਹਨਾ, ਫੇਰ ਆਹ ਡਿਜ਼ਾਈਨ ਬਣਿਆ ਹੋਣਾ ਕਹਿਣੀ। ਮਿੱਟੀ ਬਹੁਤ ਪਾਈ ਪਈ ਹੈ ਕਿਸੇ ਦੀ ਮੋਘੇ 'ਚ, ਤੇਰੇ ਜਿੰਨੀ ਹੈ ਯਾਰ, ਇੰਨੀ ਮਿੱਟੀ ਨਿਕਲਣੀ ਤਾਂ ਹੈ ਨਹੀਂ।
ਇੰਨੀ ਆ ਲੱਖ ਲੱਖ।
ਭਰਾਵਾ ਗੱਟਾ ਵੇਖ ਕਿੱਥੇ ਆ ਥੱਲੇ।
ਮੈਨੂੰ ਪਤਾ ਲੱਗ ਗਿਆ, ਗੱਟਾ ਮੇਰੇ ਤੋਂ ਫੁੱਟ ਲਾਉਣਾ
ਹਾਂ ਤੇ ਫੇਰ ਲੱਗ ਲੱਗ ਤਾਂ ਤੇਰੇ ਇੱਥੇ ਹੀ ਆ।
ਲਾ ਕੇ ਕਿੱਥੇ ਜਾਂਦਾ।
ਹੋਰ ਮੈਨੂੰ ਪਤਾ ਨਾ, ਲੱਗ ਲੱਗ ਤਾਂ ਊਂ ਹੀ ਹੁੰਦਾ, ਅੱਗੇ ਵੀ ਗੱਟਾ ਕੱਢ ਲਈਦਾ।
ਪਾਣੀ ਦਾ ਫਿਰਦਾ ਹੀ ਉਹ ਉੱਥੇ ਆ 10 ਫੁੱਟ ਥੱਲੇ।
ਉਹ ਇੰਨਾ ਨਾ ਆਪਾਂ ਕੱਢ ਕੇ ਯਾਰ ਛੱਡ ਦਿਆਂਗੇ, ਜਦੋਂ ਨਹਿਰ ਚੜੂਗੀ ਤੇ ਵੱਢ ਕੇ ਲੈ ਜਾਊਗਾ, ਕਿਉਂਕਿ ਨਹਿਰ ਦੇ ਦਿਨ ਥੋੜੇ ਰਹਿ ਗਏ ਨਾ, 21 ਨੂੰ ਬੰਦ ਹੋ ਜਾਣੀ ਨਹਿਰ, ਤੇ ਆਪਣੇ ਕੋਲੇ ਸਮਾਂ ਕਿਹੜਾ ਰਹਿ ਗਿਆ, ਸਮਝਦਾ? ਮੂੰਗਫਲੀ 7 ਵਾਰੀ ਚ ਛਿੱਲੀ, ਤੂੰ ਤਾਂ ਜਾਂਦਾ ਹੀ ਮੋਗਾ ਕਢਾ ਦੇਗਾ। ਚੱਲ ਪਹਿਲਾਂ ਤਾਂ ਅੱਗ ਉੱਗ ਸੇਕ ਲਾ ਫਿਰ ਭਰਾਵਾ, ਹੌਲੀ ਹੌਲੀ ਬਣਾ ਸਰੀਰ, ਲੱਗ ਗਏ ਆਪਾਂ।
ਉਹਨੂੰ ਫੋਨ ਤਾਂ ਲਾ ਉਹਨੂੰ।
ਕੀ ਕੰਮ ਤਾਂ ਐ ਨਹੀਂ ਨਿਬੜਦੇ। ਸੱਜਣ ਵੀਰ ਕਹਿੰਦਾ ਵੀਡੀਓ ਨਹੀਂ ਪਾਉਂਦਾ, ਕਿਉਂ ਭਰਾਵਾ? ਸਰੀਰ ਬਣਾ ਲਾ ਮੇਰਾ।
ਕਿਉਂ ਭਰਾਵਾ ਕਿਉਂ ਭਰਾਵਾ?
ਕੋਈ ਨਹੀਂ, ਹੁਣ ਤੇਰੀ ਕਿਹੜਾ ਮੰਗ ਛੁੱਟ ਜੂ। ਲੈ ਵੀ ਮਿੱਤਰ, ਅੱਗ ਉੱਗ ਸੇਕ ਲਈ ਕਰਾਂ। ਪਹਿਲੇ ਟੱਕ ਦੀ ਸ਼ੁਰੂਆਤ ਤੂੰ ਕਰੇਗਾ।
ਪਹਿਲੇ ਟੱਕ ਦੀ ਮੈਨੂੰ ਹੀ ਕਰਨੀ ਪੈਣੀ ਆ।
ਮੈਂ ਤਾਂ ਨਾ ਦੋ ਇੱਟਾਂ ਸੁੱਟ ਕੇ ਵਿੱਚ ਖੜ ਜਾ ਤੇ ਮੈਨੂੰ ਫੜਾਈ ਆ, ਜਾਂ ਮੈਂ ਵਿੱਚ ਖੜ ਜਾਣਾ। ਯਾਰ ਮੈਂ ਨਾ ਹਰੇਕ ਬੰਦੇ ਨੂੰ ਆ ਬੂਟ ਲੈਣੇ ਚਾਹੀਦੇ ਯਾਰ, ਔਖਾ ਸੌਖਾ ਸੁੱਕਾ ਹੀ ਆ।
ਮੈਂ ਤਾਂ ਆਪ ਮੰਗਾਉਣਾ ਆ।
ਆਪਾਂ ਸੈਂਟਰ ਸੈਂਟਰ ਤੋਂ ਕੇਰਾ ਮੋਗੇ ਤੱਕ ਹੀ ਪਹੁੰਚਣਾ ਜਾਣ, ਕੰਮ ਵੱਡਾ ਯਾਰ।
ਝੋਲੀ ਲਾ ਦੇਣਾ ਮੇਰੇ ਭੈਣੀ ਆਈ।
ਇਹ ਸਾਲਾ ਕਈ ਛੱਡਦੇ ਨਹੀਂ ਨਾ, ਗਾਰਾ ਨਹੀਂ ਨਾ ਛੱਡਦੀ ਆ, ਟੱਕ ਫੜ ਫੜ ਖਿੱਚਣੇ ਪੈਣੇ ਆ ਬਾਹਰ। ਵੇਖੀ ਵਿੱਚ ਡਲੇ ਆ ਹੀ ਚੱਕ ਲਾ, ਇਹਦੇ ਤੇ ਰੱਖ। ਡਲੇ ਹੀ ਤੁੰਨੇ ਪਏ ਆ ਵਿੱਚ ਯਾਰ ਹਨਾ। ਕਿੱਡਾ ਯਾਰ ਕੋਈ ਮੋਟੀ ਮੱਤ ਦਾ ਸੀ ਯਾਰ, ਲੈ ਦੱਸ ਗਾ ਟੁੱਟੀ ਜਾਂਦੀ ਇਹ, ਸਾਨੂੰ ਤਾਂ ਕਦੇ ਲੋੜ ਨਹੀਂ ਪਈ ਯਾਰ। ਆਹ ਲੱਛਣ ਕਰਨ ਦੀ ਦੱਸ ਲੈ। ਇਹੋ ਜਿਹੇ ਸਲੱਗ ਵੀ ਹੁੰਦੇ ਮੋਘਿਆਂ ਦੇ, ਪਤਾ ਨਹੀਂ ਕਿਹੜਾ ਹੋਊਗਾ, ਵੀਡੀਓ ਵੇਖ ਕੇ ਅੰਦਰੋਂ ਅੰਦਰ ਹੀ ਮੱਚੂਗਾ ਤਾਂ ਸਹੀ, ਪਰ ਬੰਦੇ ਨੂੰ ਪਤਾ ਤਾਂ ਲੱਗੇ ਯਾਰ, ਆਪ ਨੂੰ ਕੱਢਣੀ ਪਵੇ ਨਾ ਕਿਤੇ, ਪਾਣੀ ਲਾ ਕੇ ਫੇਰ ਤੁੰਨ ਗਏ।
ਹੋਰ
ਸਹੀ ਗੱਲ ਆ, ਜੋ ਆਪਣੇ ਨਾਲ ਨਹੀਂ ਕੋਈ ਤੁਰਿਆ। ਹੱਥ ਠਰੀ ਜਾਂਦੇ ਬਾਬੇ। ਉਹ ਕਿੱਧਰ ਚੱਲਿਆ ਏ? ਪਾਣੀ ਪੀ ਕੇ? ਹਾਂ ਭਾ ਇਹਨਾਂ ਨੂੰ ਧਾਕੜ ਲੱਗ ਗਿਆ ਏ।
ਲੈ ਕੰਜਰ ਦਾ ਨਹੀਂ ਭਰਾ।
ਪੀਂਦੇ ਖਾਂਦੇ ਨਹੀਂ ਕੁਛ।
ਕਮਾਲ ਹੋ ਗਈ ਯਾਰ। ਬ੍ਰੇਕ ਨੱਪ ਕੇ ਨਾਲ ਮੂਹਰਲੇ।
ਖੜ ਜਾ, ਮੈਂ ਮਿੱਟੀ ਹੱਥਾਂ ਨਾਲ ਚੱਕ ਲਿਆ।
ਹਾਂ, ਹੱਥਾਂ ਨਾਲ ਵੀ ਨਾ ਚਾ ਖੜ ਜਾ ਤੂੰ, ਗੱਟਾ ਹੀ ਖਿੱਚੀ, ਗੱਟੇ ਨਾਲ ਆਪੇ ਪਾਸੇ ਹੋ ਜਾਣੀ। ਮੈਂ ਉਹ ਰੱਬ ਤੇਰਾ ਭਲਾ ਕਰਾਂ ਇਧਰੋਂ।
ਖੜ ਜਾ।
ਆਹ ਸਿੱਟਣ ਦੇ, ਰੱਸੀ ਵੀ ਆ ਟਾਈਟ ਹੋਈ ਪਈ, ਹੁਣ ਖਿੱਚ।
ਬਾਹੂਬਲੀ।
ਖਿੱਚ ਖਿੱਚ ਲਿਆ, ਖਿੱਚ ਲਿਆ। ਲੈ ਬਣ ਗਈ ਗੱਲ ਜਿੰਦੂ ਸਿਆ, ਬਣ ਗਈ ਗੱਲ, ਬਣ ਗਈ ਓਏ। ਲੈ ਬਸ ਦਿਸਣ ਲੱਗ ਗਿਆ, ਚਾਨਣ ਹੋ ਗਿਆ ਅਗਲੇ ਪਾਸੇ।
ਮਹਿੰਦਰ ਬਾਹੂਬਲੀ।
ਆਓ ਆਓ ਰੱਬ ਝਾਕਦਾ, ਓਏ ਝਾਕਦਾ ਰੱਬ।
ਬਾਹੂਬਲੀ।
ਕਿਉਂ ਬੰਦਾ ਲੰਘਿਆ ਕੋਈ ਕਹਿੰਦਾ ਕੁਛ ਕਰ ਲਓ, ਪਾਣੀ ਨਹੀਂ ਲੱਗਦਾ। ਲੈ ਅਸੀਂ 2 ਘੰਟੇ ਨੇ ਯੱਬੀ ਜਾਂਦੇ, ਉੱਤੋਂ ਵੇਖ ਲਾ ਤੂੰ ਦੇਤੀ ਸ਼ਾਬਾਸ਼ ਆਪਾਂ ਨੂੰ। ਐਡੇ ਯਾਰ ਬੋਲ ਤਾਂ ਚੱਜ ਦੇ ਕਰਦੇ ਆ, ਮਿੱਟੀ ਕੁੱਟੀ ਜਾਂਦੇ। ਲਿਆ ਚੱਪਲਾਂ ਤੇਰੇ ਕੋਲ ਲੈਣ ਬਣਾ ਇਹਦੀ ਮੂਰਤ।
ਐਂ ਪੱਟ ਦੇ ਲੱਤਾਂ ਨਾਲ ਹੀ।
ਲੱਤਾਂ ਨਾਲ ਤਾਂ ਕੁੱਟਣੀ ਪਊ। ਓਏ ਉੱਤੇ ਖੜਨ ਮਾਰਾ ਤਾਂ ਲਿਆਇਆ, ਮੈਨੂੰ ਕੀ ਦੱਸਦਾ ਤੈਨੂੰ ਤਾਂ।
ਕਿਆ ਵਾ ਉੱਤੇ ਇਹਦੇ ਤਾਂ ਲੋੜ ਹੀ ਨਹੀਂ ਖੜਨ ਦੀ, ਊਂ ਹੀ ਵਿੱਚ।
ਓ ਯਾਰ ਪੱਟਾਂ ਤਾਂ ਹੀ ਪਾਣੀ ਆ ਜਾਊਗਾ, ਵਿੱਚ ਖੁੱਬ ਜਾਈਦਾ ਗੱਬ ਦੇ। ਮੈਂ ਪਹਿਲੇ ਦਿਨ ਨਹੀਂ ਵੜਨਾ, ਮੈਨੂੰ ਸਾਰਾ ਪਤਾ, ਤਾਂ ਹੀ ਲਿਆਇਆ। ਇਹ ਥੱਲੇ ਨੂੰ ਧਰਿਆ ਜਾਂਦਾ, ਇਹਦੇ ਉੱਤੇ ਬੈਠ ਭਾਰ ਦੇ, ਉੱਤੇ ਬਹਿ ਕੇ ਤੇ ਆ ਮਾਰਦੇ ਹੁੱਜ ਅਲਟ ਸੈੱਟ ਉਹਨੂੰ।
ਪਹਿਲਾਂ ਤਾਂ ਮੈਨੂੰ ਹੱਥ ਪਾ, ਹੱਥ ਪਾ ਮੈਨੂੰ,
ਲੱਤਾਂ ਲਮਕਾ ਕੇ ਬਹਿ ਜਾ ਆਰਾਮ ਨਾਲ। ਹੱਥ ਨਹੀਂ ਤੈਨੂੰ ਪਾਉਣਾ ਹੁਣ ਮੈਂ, ਆਪ ਹੀ ਤੂੰ ਖੁੰਗੀ ਨੂੰ ਫੜੀ ਰੱਖ।
ਹੱਥ ਪਾਲਾ ਬੱਲੀ।
ਪਾਉਣਾ ਬੱਲੀ।
ਚੱਲ ਦੇ ਕਿੱਕਰਾਂ ਵਿੱਚ
ਦੂਰੀ ਵਾਲੀ ਸੁਣਾਈ ਬਾਈ ਯਾਰ, ਮੈਂ ਫੋਨ ਵੀ ਨਾ ਸੱਟ ਲਾਂ ਤੇਰਾ ਗਾਣਾ ਰਿਕਾਰਡ ਕਰਨ ਪਿੱਛੇ। ਸੁਣਾਈ ਓਏ।
ਬਹਿ ਕੇ ਕਲਮ ਕੱਲੇ ਦਿਲ ਨੂੰ ਦਿਲ ਦੀ ਕਹਿ ਲਈਏ।
ਇਹ ਮੋਗਾ ਬੰਦ ਕਰਕੇ ਤੇ ਸਿਲਟ ਚੜ ਜਾਂਦੀ ਵਿੱਚ, ਉਧਰਲੇ ਪਾਸੇ ਨਹਿਰ ਦੀ ਸਿਲਟ ਚੜ ਗਈ। ਤੁਹਾਨੂੰ ਮੈਂ ਵਿੱਚ ਜਾ ਕੇ ਦਿਖਾ ਕੇ ਆਉਣਾ। ਉਹ ਕੇਰਾਂ ਹੁੱਜ ਮਾਰਤੀ, ਫੇਰ ਪਾਣੀ ਵੱਢ ਜੂਗਾ ਸਾਰਾ। ਆ ਵੇ ਹਾਂ ਆ ਭੰਨ ਦੇ ਬਸ,
ਭੰਨ ਦਾ ਦੇਵਾਂਗੇ।
ਬਾ ਇੱਕ ਪਾਸਾ ਖੋਰ ਦੇ ਜਿੰਦੂ ਆਵੇ ਗਿਆ। ਕੇਰਾਂ ਪਾਣੀ ਤੁਰ ਪੈਣਾ, ਫੇਰ ਆਪੇ ਰਾਤ ਨੂੰ ਤਾਂ ਵੱਢ ਕੇ ਲੈ ਹੀ ਜਾਣਾ ਸੀ ਇਹਨੇ ਊਂ ਵੀ। ਇੱਥੋਂ ਤਾਈਂ ਪਾਣੀ ਵਗਿਆ ਰਾਤ, ਇੱਥੋਂ ਤਾਈਂ। ਆਏ ਉਹ ਕਸਕੇ ਨਾ ਮਾਰ ਖਾ ਯਾਰ, ਗਿਆ ਗਿਆ ਈ। ਚੱਲ ਪੈਂਦੀ ਵੇਖ ਲੋ, ਆਪਦੀ ਆਪ ਤਾਂ ਨਹਿਰ ਵੀ ਨੀ ਟੁੱਟਦੀ।
ਚਲਾਤਾ।
ਆਂਦਾ ਹੀ ਚੱਲਣਾ ਨੀਗਾ, ਹੁਣ ਕਿਵੇਂ ਚੱਲੂਗਾ ਕਹਿ।
ਕਿਵੇਂ ਆ ਬੱਲੀ ਹੁਣ ਕਹਿ, ਇਹ ਬੱਲੀ ਨੂੰ ਕਹਿ ਮਾਈਂਗਾ ਨੇ ਪੁੱਤ ਆ ਇਹ।
ਇਹ ਰਾਜਵੀਰ ਦੇ ਜਵੰਦਾ ਐਵੇਂ ਤਾਂ ਨਹੀਂ ਗਾ ਕੇ ਗਿਆ। ਨਾਲ ਮਜ਼੍ਹਬੀ ਸਿੰਘਾਂ ਦੇ ਮੁੰਡੇ, ਸਿੰਘਾਂ ਦੇ ਸਿੱਖਾਂ ਦੇ ਕਣੀ ਕਿਵੇਂ ਜੀ।
ਲਿਆ ਮੈਂ ਜੰਮ ਗਿਆ ਥੱਲੇ ਸਟੈਂਡ ਨਾ। ਆ ਡਰੰਮੀ ਦੇ ਸਟੈਂਡ ਦੀ ਵਰਤੋਂ ਜਿਹਨੇ ਬਣਾਇਆ ਹੋਣਾ ਉਹਨੂੰ ਤਾਂ ਨਹੀਂ ਪਤਾ ਹੋਣਾ ਮੋਗੇ ਦੇ ਕੰਮ ਵੀ ਆਊਗੀ।
ਵੇਖੀ ਹੁਣ ਤੂੰ ਸਾਰਾ ਹੀ ਖੋਰ ਜਾਣਾ ਇਹਨੇ ਥੱਲੋਂ ਦਾ ਹੀ। ਹਨਾ
ਸਭ ਕੁਛ ਖੁਰ ਜਾਣਾ। ਆਪਾਂ ਗੱਟਾ ਖਿੱਚ ਲਗੇ, ਗੱਟਾ ਮੋਗੇ ਦੇ ਮੂੰਹ 'ਚ ਡਿੱਗ ਪੈਣਾ, ਫੇਰ ਕੰਮ ਟੇਢਾ ਆ ਜਾਣਾ। ਖਿੱਚ ਲਾ ਬਾਹਰ ਆਈ। ਉਹ ਫੱਟੀ ਤਗੜੀ ਕਰਕੇ ਤੇ ਰਵਾਂ ਕਰ ਦੇਗੇ। ਮੈਂ ਕਰਕੇ ਆਵਾਂ ਫੱਟੀ ਫੁੱਟੀ ਤਗੜੀ ਉਹਨੇ।
ਕਰਦੇ ਕਰਦੇ ਕਰਦੇ।
ਕਿਸੇ ਸਮਿਆਂ 'ਚ ਕਿਸੇ ਗਾਇਕ ਨੇ ਗਾਇਆ ਸੀ ਨਾ ਵੀ ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ, ਪਰ ਨਹਿਰੋਂ ਪਾਰ ਦੇ ਵਾਹਣਾਂ ਦੀ ਵੀ ਹੁਣ ਤਾਂ ਸਰਦਾਰੀ ਮੁੱਕੀ ਪਈ ਹੈ। ਬੰਨ ਮੂੰਹੇ ਕੱਢਦਾ ਹੀ ਬੰਦਾ ਮਰ ਜਾਂਦਾ ਆ। ਵੱਢ ਕੇ ਲੀਆਂ ਐ ਤੁਰ ਜਾਂਦੇ ਲੋਕ, ਪਤਾ ਨਹੀਂ ਹੁਣ ਆ ਤੇ ਮਾਣ ਹੁੰਦਾ ਕਹਿੰਦੇ। ਇਹ ਐਵੇਂ ਤਾਂ ਨਹੀਂ ਕਿਸੇ ਨੇ ਆਖਿਆ ਸੀ ਜੱਟ ਨਾਲ ਮਜ਼੍ਹਬੀ ਸਿੱਖ ਤੇ ਫੋੜ ਨਾਲ ਆਸ਼ਾ ਚਾਹੀਦਾ, ਕਿਉਂਕਿ ਜਿਹੜਾ ਤੁਹਾਡੇ 'ਚ ਹੌਸਲਾ ਹੁੰਦਾ ਨਾ ਬਾਈ ਯਾਰ, ਉਹ ਡੋਲਣ ਨਹੀਂ ਦਿੰਦਾ ਜ਼ਿਮੀਂਦਾਰ ਨੂੰ ਕਿਤੇ। ਹੁਣ ਜੇ ਹੋਰ ਬੰਦਾ ਹੁੰਦਾ ਕੋਈ, ਮੰਨ ਲਾ ਮੈਂ ਜੱਟ ਭਰਾ ਹੀ ਲਿਆਇਆ ਹੁੰਦਾ, ਉਹਨੇ ਕਹਿਣਾ ਸੀ ਯਾਰ ਕਿੱਧਰ ਨਾਲ ਭਕਾਈ ਕਰਾਂਗੇ, ਉਹਨੇ ਕਹਿਣਾ ਨਹੀਂ ਇਹ ਨਹੀਂ ਹੋਣਾਗਾ। ਹੁਣ ਤੂੰ ਨਹਿਰ 'ਚ ਵੀ ਮੱਥਾ ਲਾ ਲਿਆ ਮੇਰੇ ਵੀਰ, ਨਹਿਰ ਨਾਲ ਜਿੰਦੂ ਪ੍ਰੀਤ।
ਚੰਗਾ
ਇਹ ਬੇਸ਼ੱਕ ਤੂੰ ਆਖੇ ਮੇਰੇ ਤੇ ਸਾਣਾ, ਮੇਰੇ ਤੇ ਕੋਈ ਨਹੀਂ, ਤੁਸੀਂ ਵੀ ਪਾਣੀ ਲਾਉਣਾ। ਆ ਵੇ ਇੰਨਾ ਇੰਨਾ ਅੱਟ ਚੜਿਆ ਪਿਆ ਗੋਡ, ਕਿੰਨਾ ਕਿੰਨਾ ਫੁੱਟ ਫੁੱਟ ਖਾਲੇ 'ਚ ਤੇ ਹੋਰ ਚੜ ਜਾਣਾ। ਲਿਆ ਮੈਂ ਝੁੱਟੀ ਲਾ ਦਿਆਂ ਸੋਹਣੇ ਵੀਰ, ਹਜੇ ਗਾਂਹ ਵੀ ਬੰਨ ਮੂੰਹੇ ਕਰਨੇ ਆ, ਉਹ ਸਿਰੇ ਤੇ ਤਾਂ ਲੈ ਕੇ ਜਾਣਾ। Very good. ਲੈ ਵੀਰ, ਐ ਤੁਸੀਂ ਵੀ ਸਿੱਖਣੀ ਹੋਵੇ ਤਾਂ ਵੀਡੀਓ ਬਣਾਉਣੀ। ਉਧਰ ਉਂਗਲਾਂ ਨਾ ਆਉਂਦੀ ਪਰਲੀਆਂ ਟੁੱਟੀਆਂ।
ਚੰਗਾ, ਚੱਲ ਸ਼ੇਰਾ।
ਚੱਲ ਕਰਮ ਵਾਲੇ ਪਹਿਲਾਂ ਹੀ ਲੇਟ ਪਾਉਂਦਾ।
ਐਂ ਮੋਗਾ ਚਲਾਇਆ
ਚੱਲ ਧੱਕ ਦੂ ਹੋ ਜਾਂਦਾ ਪਾਣੀ ਦਿਖਾ ਕੇ।
ਪੂਰਾ, ਪਾਣੀ ਪੂਰਾ ਚੱਲ ਪਿਆ ਨਾ ਉਧਰੋਂ ਖੋਰ, ਇੰਨਾ ਡੂੰਘਾ ਹੋ ਗਿਆ ਖਾਲੀ।
12 ਵਜੇ ਦੇ ਲੱਗਿਆ ਮਿੱਤਰੋ, 3 ਵਜੇ ਨੂੰ ਮੋਗਾ ਚੱਲਿਆ, 3 ਘੰਟੇ ਖਾ ਗਿਆ। ਦੇਖ ਲਓ ਤੁਸੀਂ ਹਾਲ। ਸਟਰਗਲ ਆ ਇਹ ਆਪਣੇ ਪਿੰਡ ਦੀ ਸਟਰਗਲ ਆ। ਲਓ ਜੀ, ਦੂਜਾ ਦਿਨ ਚੜਿਆ, ਪਾਣੀ 2 ਕਿੱਲਿਆਂ 'ਚ ਹੀ ਪਈ ਜਾਂਦਾ। ਜਿਹੜਾ ਬੰਦਾ ਨਾਲ ਸੀ ਆਪਣੇ, ਉਹਨਾਂ ਦੇ ਦੇਣੇ ਲੱਗਿਆ ਕਿ ਨਹੀਂ। ਝਾਰਾ ਜਿਹਾ ਪਾਣੀ ਆ ਬਸ, ਜਿਵੇਂ ਪੁਰਾਣੇ ਬੰਦੇ ਆਂਦੇ ਹੁੰਦੇ ਸੀ ਝਾਰਾ ਜਿਹਾ। ਤੇ ਹੁਣ ਛੱਡਦੇ ਆ, ਗਾਂਹ ਬੰਦੀ ਆ ਜਾਣੀ ਆ, ਚਲੋ ਜਿੰਨਾ ਲੱਗ ਜੂ ਉਹੀ ਕਿਹੜਾ। ਇਹ ਵਾਹਣ ਵੀ ਨੀਵਾਂ ਹਜੇ ਤਾਂ, ਤੇ ਆਪਣੇ ਨੂੰ ਤਾਂ ਬਹੁਤ ਔਖਾ ਪਊਗਾ। ਚਲੋ ਬੂਟਾਂ ਦਾ ਸੁੱਖ ਬਸ ਸਿੱਧਾ ਅਗਲੇ ਬੂਟਾਂ ਦਾ ਸੁੱਖ ਬਾਹਲਾ, ਬਸ ਸਿੱਧਾ ਹੀ ਵੜ ਜਾਓ, ਕੋਈ ਚੱਕਰ ਹੀ ਨਹੀਂ। ਥੋੜਾ ਘਣਾ ਹੀ ਰਹਿੰਦਾ ਮਿੱਤਰਾ। ਠੇਕੇ ਵਾਲਾ ਮੋਗਾ ਮਿੱਤਰੋ, ਦੂਜੇ ਪਾਸੇ ਵਾਲਾ, ਇਹਦਾ ਵੀ ਮੰਦਾ ਹੀ ਆ ਹਾਲ ਪਾਣੀ ਵਾਲਾ ਤਾਂ। ਮੋਟਰਾਂ ਮਾਟਰਾਂ ਛੱਡਦੇ ਆ। 2 ਇੰਚੀ ਪਾਣੀ ਇਹਦਾ, ਨਹਿਰ ਹੀ ਬਾਹਲੀ ਡਾਊਨ ਆ। ਲਓ ਜੀ, ਢਿੱਲੋਂ ਸਾਹਿਬ ਦੇ ਖੇਤ ਆਏ ਆਪਾਂ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਦੋਵੇਂ ਹੱਥ ਜੋੜ ਕੇ ਬੁਲਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ ਉਸਤਾਦ ਜੀ।
ਆਹਾ ਫਿਰ ਮੋਟਰ ਹੈ ਸੋਲਰ ਇਹਦੀ। ਕਿੰਨੇ ਫੁੱਟ ਤੇ ਬੋਰ ਇਹ?
130 ਫੁੱਟ ਦਾ, 130 ਹੋਣੀ, 120 ਸਿੰਗਲ ਹੈ।
130 ਫੁੱਟ ਤੇ। ਸਿੰਗਲ ਹੀ ਆ, ਸਿੰਗਲ ਹੀ ਘਟੀ ਆ? ਸਿੰਗਲ ਆ ਘਟੀਆਂ?
ਨਹੀਂ, ਸਿੰਗਲ ਸਿੰਗਲ ਆ।
ਸਿੰਗਲ ਆ।
ਹਾਂ, 4 ਫੁੱਟ ਲੋਰਿੰਗਾ ਤੇ 10 ਫੁੱਟ ਨਾਲੀ ਪਾਈ ਆ ਥੱਲੇ ਆਪਾਂ।
ਵਧੀਆ। ਚੱਲ ਉਰੇ ਆ ਕੇ ਦੱਸ, ਉੱਥੇ ਸੁਣਦਾ ਨਹੀਂ, ਖੜਕਾ ਹੁੰਦਾ।
4 ਫੁੱਟ ਤਾਂ ਲੋਰਿੰਗ ਪਾਈ ਆਪਾਂ।
ਹਾਂ,
4 ਫੁੱਟ ਉਹਦੇ ਕੇ ਪੰਜਾਂ ਦੀ ਆਪਾਂ 4 ਹੀ ਪਾ ਦੇ।
4 ਇੰਚੀ। ਹਾਂ,
ਹਾਂ, 4 ਇੰਚੀ ਤੇ 10 ਫੁੱਟ ਜਿਹੜੀ ਪਾਈਪ ਆ ਉਹ ਬੋਰ ਵਾਲੀ ਆਪਣੀ।
ਅੱਛਾ, 10 ਫੁੱਟ ਬੋਰ ਕਰਿਆ ਸਿੱਧਾ।
ਹਾਂ,
ਹਾਂ, ਸਮਝ ਗਿਆ। 10 ਇੰਚੀ ਚੌੜਾ ਬੋਰ ਕਰਿਆ ਸਿੱਧਾ ਇੱਕ।
ਹਾਂ, ਤੇ ਮੋਨੋ ਮਿਲਾ ਕੇ ਇਹਦੇ ਤੇ ਉਹ ਗੁਰਪ੍ਰੀਤ ਦਾ ਡੇਢ ਕਦੇ ਆਸੇ ਪਾਸੇ ਆ ਗਿਆ ਹੋਊਗਾ।
ਕਿੰਨਾ ਖਰਚਾ ਆ ਗਿਆ ਪਤਾ ਕੋਈ? ਕੱਲੇ ਬੋਰ ਤੇ?
ਨਹੀਂ, ਬੋਰ ਤੇ ਤਾਂ ਇਕੱਲੇ ਤੇ ਆਇਆ 50-60 ਹਜ਼ਾਰ।
ਅੱਛਾ, ਕੱਲਾ ਸੋਲਰ 1.5 ਲੱਖ ਚ ਲੱਗੀ ਆ।
ਹਾਂ,
ਸਹੀ ਲੱਗੀ ਫਿਰ ਯਾਰ, ਹਨਾ? ਪਾਣੀ ਤਾਂ ਬਹੁਤ ਆ, 4 ਇੰਚੀ ਪ੍ਰੈਸ਼ਰ ਦਾ।
ਪਾਣੀ ਤਾਂ ਹੈਗਾ, ਹੁਣ ਦਬ ਗਈ ਨਾ, ਧੁੱਪ ਕਰਕੇ ਦਬ ਗਈ।
ਹੁਣ ਫਿਰ ਉੱਤੋਂ ਧੁੱਪ ਵੀ ਸਿਆਲੂ ਦੇਣ, ਗਰਮੀ 'ਚ ਤਾਂ ਬਹੁਤ ਅੱਗ ਪੈਦਾ ਕਰੂ।
ਹੁਣ ਗਰਮੀ ਚ ਬਹੁਤ, ਗਰਮੀ ਤਾਂ ਪੂਰਾ ਪ੍ਰੈਸ਼ਰ ਹੈ।
ਉਹ ਗਾਹ ਮਾਰਦੇ ਇੱਥੇ ਹੀ ਸੀਗੀ ਡਰਾਈਵਰੀ? ਡਰਾਈਵਰੀ ਇੱਥੇ ਸੀ ਇਹਦੀ ਕਿ ਪਹਿਲਾਂ ਆਸੇ ਪਾਸੇ ਸੀ?
ਕਿਹੜੀ? ਨਹੀਂ ਨਹੀਂ, ਇੱਥੇ ਹੀ, ਇੱਥੇ ਹੀ।
ਤੇ ਉਦੋਂ ਤਾਂ ਗਾਹ ਮਾਰਦੀ ਹੋਣੀ ਆ।
ਨਹੀਂ ਮਾਰਦੀ, ਨਹੀਂ, ਉਹ ਆਪਣੇ ਬੰਨੀ ਤੇ ਮਾਰੀ ਜਾਂਦੀ ਸਿੱਧੀ।
ਇੱਥੇ ਹੀ ਮਾਰਦੇ। ਤੇ ਫਿਰ ਇੱਥੇ ਕਾਹਤੋਂ ਲਾਈ ਬਈ ਇਹ ਡਰਾਈਵਰੀ?
ਉਹ ਥੋੜੀ ਜਿਹੀ ਗਾਂਹ ਹੋ ਗਈ, ਉਹ ਜਗਨੀ ਤਾਂ ਹੋਰ ਕਹਿੰਦਾ ਸੀ ਵੱਢ ਦੋ।
ਨਹੀਂ, ਫੱਟੀ ਦੇ ਉੱਤੇ ਕਾਹਤੋਂ ਲਾਈ?
ਤੂੰ ਹੀ ਲਾਤੀ ਯਾਰ, ਕਿਹੜਾ ਕੰਮ ਚਲਾਤਾ ਹੈ।
ਉਰੇ ਯਾਰ ਇਹਨੂੰ ਲਾ ਲਾ ਜਾਂ ਪਰੇ ਨੂੰ ਲਾ ਲੈਂਦੇ ਮਾੜੇ ਜਿਹੇ। ਉਰੇ ਨੂੰ ਕਰ ਲੈਂਦੇ।
ਜਾਂ ਨਾਲੀ ਜਾਂ ਉਹਦੇ ਵਿੱਚ ਜਾਂਦੀ, ਖਾਲੇ ਦੇ ਵਿੱਚ ਜਾਂਦੀ ਸੀ ਉਹ ਉੱਥੇ।
ਅੱਛਾ, ਉਧਰੋਂ ਉਹਦਾ ਵੀ ਹਿਸਾਬ ਆ ਪਰ ਨਟਾਂ ਦਾ। ਹਾਂ, ਨਟਾਂ ਦਾ ਹਿਸਾਬ ਆ।
ਨਟਾਂ ਦਾ ਵੀ ਹੈ ਹਿਸਾਬ।
ਸੌਰੀ ਵੀਰੇ, ਨਹੀਂ ਨਹੀਂ, ਤੂੰ ਸੱਚਾ, ਮੈਂ ਗਲਤ ਆ।
ਨਹੀਂ, ਨਟਾਂ ਕਰਕੇ ਨਾਲੀ ਆਈ ਹੈ ਨਾ ਇੱਥੇ।
ਹੋਰ ਚੱਲੀਏ ਫਿਰ, ਆ ਜਾ, ਆਪਣੀ ਕਣਕ ਵਿਖਾ ਲਿਆ ਤੈਨੂੰ।
ਉੱਥੇ ਜਾ ਜਾ ਕੇ ਕੋਈ ਨੀ, ਕੱਢ ਲੈਂਦਾ ਟਾਈਮ ਮੈਂ ਇਹਨੂੰ ਡਰਮੀਆਂ ਚਕਾ ਦਿਆਂ।
ਆ ਜਾ, ਮੁੜਿਆ ਹੀ। ਚੱਲ ਕੋਈ ਨਾ, ਜਦੋਂ ਉਹਦਾ ਸਟੈਂਡ ਵਿਹਲਾ ਹੋ ਗਿਆ ਉਦੋਂ ਨੂੰ ਸਟੈਂਡ ਦੇ ਦੀ।
ਆਹੋ, ਫੇਰ ਆ ਜਾਊਂਗਾ ਮੈਂ ਉੱਥੇ।
ਚੱਲ ਆ ਜਾ ਫਿਰ। ਉਹ ਯਾਰ ਮੋਟਰ ਨੂੰ ਭਰਾਵਾ ਨੰਗੀ ਤਾਂ ਕਰਿਆ ਕਰ ਚਲਾਉਣ ਵੇਲੇ, ਸਾਹ ਆਵੇ ਉਹਨੂੰ, ਹਵਾ ਹੀ ਨਹੀਂ ਮਿਲਦੀ ਹੋਣੀ ਉਹਨੂੰ।
ਹੈਂ? ਨਹੀਂ, ਕੌਣ ਨਹੀਂ ਹੁੰਦਾ ਇੰਨੀ ਕਿੰਨੀ ਗਰਮੀ ਹੈ।
ਹੈਂ,
ਉਹ ਆ ਵੇਖ, ਆਏ ਸਾਲ ਆਪਾਂ ਐਂ ਛਿੜਕਦੇ ਨਾ 240, ਉਵੇਂ ਫੇਰ ਪੈਦਾ ਹੋਈ ਜਾਂਦੇ ਬੂਟੇ ਇਹ।
ਵੀ ਡਾਊਨ ਹੋ ਚੱਲੀ। ਹਾਂ, ਇਹ ਜਾਂਦੇ ਹੀ ਨਹੀਂ ਯਾਰ, ਅਸਲ 'ਚ ਬੀ ਗਾਂਹ ਪਛਾਂ ਆਈ ਜਾਂਦਾ ਆਪਣੇ।
ਗਾਂਹ ਪਛਾਂ ਬਈ, ਨਾਲੇ ਵਾਹਣ ਤੇ ਸੈਰ ਨਹੀਂ ਸੋਧੀ ਦਾ, ਕਿੰਨਾ ਜ਼ੋਰ ਲਾਈ ਜਾ ਤੂੰ।
ਹੂੰ
ਜਦੋਂ ਤਾਂ ਮੇਨ ਦਵਾਈ ਛਿੜਕਣ ਦਾ ਟਾਈਮ ਆ, ਉਦੋਂ ਧੁੱਪ ਆਏ ਨਹੀਂ, ਉਦੋਂ ਮੇਨ ਇਹ ਰੌਲਾ, ਮਗਰੋਂ ਆ ਕੇ ਗੰਢ ਬਣਾ ਜਾਂਦਾ, ਫੇਰ ਤੈਨੂੰ ਫਾਇਦਾ ਹੀ ਨਹੀਂ ਭਲਾ ਦਵਾਈ ਛਿੜਕ ਜਾਏ ਨਾ ਛਿੜਕ।
ਹੂੰ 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 ਬੀ ਬਣ ਜਾਂਦਾ ਹੁਣ ਇਹਦਾ, ਬੀ ਬਣਿਆ ਪਿਆ ਵੇ।
ਹਾਂ, ਆ ਵੇਖ ਨਾਲ ਨਾਲ ਜ਼ੀਰੋ ਵਾਲਾ ਵਾਹਣ ਆ, ਕਹਿ ਦੂਗਾ ਕੋਈ।
ਪਾਣੀ ਨਹੀਂ ਲਾਉਣਾ, ਬਾਹ ਪਾਣੀ ਦਵਾਈ ਛਿੜਕਾਂਗੇ। ਰਾਤ ਦਾ ਜਾਂਦਾ ਪਾਣੀ ਬਿੱਲੀ ਚਲਾ ਹੀ ਦੇਵਾਂਗੇ ਇੰਜਣ। ਕਿ ਅਜੇ ਨਹੀਂ ਲੋਡ ਬਰਾੜਾ 3 ਵਜੇ ਤਾਈਂ
ਲਾ ਦੂਗੇ ਯਾਰ ਪਾਣੀ। ਉਹ ਤਾਂ ਸੋਲਰ ਮੋਟਰ ਛੱਡੀ ਵੀ ਆ ਮਿੱਤਰੋ। ਉਦੋਂ ਫੋਨ ਆਈ ਜਾਂਦਾ ਸੀ ਚਹਿਲ ਸਾਹਿਬ ਦਾ, ਕੁਲਵੀਰ ਦਾ ਵਿਚਾਰੇ ਦਾ। ਮੇਲੇ ਤੇ ਯਾਰ ਮਿੱਤਰ ਆਏ, ਪਰ ਮੈਥੋਂ ਜਾ ਨਹੀਂ ਹੋਇਆ ਕੰਮਾਂ ਕਾਰਾਂ 'ਚ ਮਾਘੀ ਮੇਲੇ ਤੇ। ਤੇ ਹੁਣ ਇੰਜਣ ਚੱਲੀ ਜਾਂਦਾ ਉਧਰ ਵਾਲਾ ਇੰਜਣ ਵੀ ਠੀਕ ਕਰਾਉਣੇ, ਉਹਦੀ ਸੀਲ ਪੈਣ ਵਾਲੀ ਆ ਜਿਹੜਾ ਆਪਣਾ ਘਰ ਵਾਲੇ ਵਾਹਣ 'ਚ। ਅੱਗੇ ਤੁਹਾਨੂੰ ਦਿਖਾਉਣੇ ਆ ਬਾਕੀ ਕੰਮਕਾਰ। ਕਣਕਾਂ ਹਜੇ ਹੁਣ ਬੰਨ੍ਹਨੀਆਂ, ਕਣਕਾਂ ਠੀਕ ਠੀਕ ਹੈਗੀਆਂ। ਆਪਣੀ ਲੋਕਾਂ ਨਾਲ ਕੁਛ ਨਾ ਕੁਛ ਮੰਦੀ ਹੈ ਵਿੱਚੋਂ। 4-5 ਕਿੱਲੇ ਥਾਂ, 9 ਕਿੱਲੇ ਦੁਬਾਰਾ ਬੀਜਿਆ, ਪਰ ਉਹਦੇ ਚੋਂ 2 ਕਿੱਲੇ ਇੱਕ ਡਾਊਨ ਆ, ਡੇਢ ਇੱਕ, 3.5 4 ਕਿੱਲੇ ਥਾਂ ਥੋੜ੍ਹਾ ਜਿਹਾ ਡਾਊਨ ਰਹੂਗਾ। ਹੁਣ ਇੰਨਾ ਉਹ ਜ਼ਿਆਦਾ ਪਛੇਤਾ ਬੀਜ ਬੀਜਿਆ ਮਹਿੰਗਾ 252, ਖਬਰਾਂ ਚੰਗੀ ਝੜ ਜੇ ਤੇ ਬਾਕੀ ਠੀਕ ਆ। ਚਲੋ ਸਾਡੇ ਤੇ ਤਾਂ ਪਤਾ ਨਹੀਂ ਕਿਉਂ ਰਾਸਤਾ ਨਹੀਂ ਬਣਿਆ ਰਹਿੰਦਾ, ਜਿਵੇਂ ਮੋਟਰ ਮਾਟਰ ਹੈ ਨਹੀਂ ਇੱਧਰ ਏਰੀਏ 'ਚ। ਗਾਂਹ ਹੱਦਾਂ ਤੇ ਤਾਂ ਵਾਹਣ ਲੈ ਕੇ ਬਹਿ ਗਏ ਆ, 4 ਕੁ ਕਿੱਲੇ ਗਾਂਹ ਹੱਦ ਤੇ ਆ ਇਹਦੇ। ਬਾਕੀ ਵਾਹਣ ਤਾਂ ਉਹ ਨਹਿਰ ਨਾਲ ਆ, ਤੁਹਾਨੂੰ ਪਤਾ ਹੀ ਆ ਵੀਰਾਂ ਨੂੰ ਜਿਹੜੇ ਪਹਿਲਾਂ ਦੇ ਵੇਂਦੇ। ਤੇ ਨਹਿਰ ਦੀ ਬੰਦੀ ਆਉਣ ਕਰਕੇ ਹੁਣ ਫਿਰ ਪਹਿਲਾਂ ਹੀ ਅੱਕ ਚੱਬਣਾ ਪਿਆ ਆਪਾਂ ਨੂੰ। ਆਹ ਇੰਜਣ ਛੱਡਿਆ ਪਿਆ ਤੇ ਬਾਕੀ ਵੀਰੋ ਗਾਂਹ ਦਿਖਾਉਣੇ ਆ ਤੁਹਾਨੂੰ ਸਿਸਟਮ। ਲੈ ਜੀ ਬਾਬਿਓ, ਉਧਰੋਂ ਆਏ ਆਪਾਂ ਤੇ 2 ਕਿੱਲੇ ਆਹ ਟਾਹਲੀ ਦੇ ਆਏ ਤੱਕ ਤੇ ਇੱਕ ਵੱਟ ਆਹ 2 ਕਿੱਲਿਆਂ 'ਚ। ਤੇ ਇਹਦੇ 'ਚ ਮਿੱਤਰੋ ਬਈ ਹੋ ਹੀ ਜਾਊਗਾ ਸੈੱਟ ਘਾਹ ਜਾ। ਇਹ ਦੁਬਾਰਾ ਉੱਗਰ ਕੇ ਇੱਕ ਤਾਂ ਗੁੱਲੀ ਡੰਡੇ ਵਾਲੀ ਆਪਾਂ ਨੂੰ ਕਰਨੀ ਪਈ ਅਟਾਂਟਸ, ਉਹਦੇ ਕਰਕੇ ਇਹ ਉੱਗਰ ਕੇ ਨੇ ਉਹਨੇ ਹਜੇ ਫੋਟ ਨਹੀਂ ਕਰੀ। ਤੇ ਪਰ ਊਂ ਇੰਨਾ ਵੀ ਹੌਲੀ ਹੌਲੀ ਢੱਕ ਜੂਗੀ, ਬਣ ਜੂਗੀ ਗੱਲ, ਏਡੀ ਨਹੀਂ ਗੱਲ, ਸੈੱਟ ਘਾਹ ਹੋ ਜੂਗਾ। ਇੱਧਰ ਆਵੇ ਜਿਵੇਂ ਵਿੱਚ ਵਿੱਚ ਘੱਟ ਸੀਗੀ ਤੇ ਵਿੱਚ ਵਿੱਚ ਪੁਰਾਣੀ ਕਣਕ ਨੇ ਪੂਰਾ ਹੀ ਇਹ ਜ਼ੀਰੋ ਵਾਲੀ ਕਰਕੇ ਥੋੜ੍ਹੀ ਜਿਹੀ ਨੇ ਘੱਟ ਫੋਟ ਕਰੀ ਆ ਉੱਗਣ ਸਾਰ। ਜਿਹੜੀ ਗਾਂਹ ਆਪਾਂ ਤੁਹਾਨੂੰ ਦਿਖਾਉਣਾ ਉਹ ਤੁਹਾਨੂੰ ਦਿਖਾਉਣਾ ਵਧੀਆ, ਇਹਦੇ ਨਾਲੋਂ ਚੰਗੀ ਆ। ਯਾਨੀ ਇਹਦੇ 'ਚ 4 ਕਿੱਲਿਆਂ 'ਚ ਆਪਾਂ ਮੰਨੀਏ ਵੀ ਡੂਢ ਕੁ ਕਿੱਲਾ ਥਾਂ ਦਾ ਮਰਦਾ ਥੋੜ੍ਹਾ ਜਿਹਾ, ਜਿਹੜਾ ਮਗਰੋਂ ਸਾਰਾ ਹੀ ਮਗਰਲੇ ਤੇ ਡਿਪੈਂਡ ਆ। ਤੇ ਵਿੱਚੋਂ ਮੰਨ ਲਾ ਵੀ ਤੁਸੀਂ ਬਾਕੀ 2.5 ਕਿੱਲਿਆਂ ਜੋਗੀ ਪੁਰਾਣੀ ਕਣਕ ਹੈਗੀ ਹੈ। ਤੇ ਉਹ ਗਾਂਹ ਵਾਲੇ ਵਾਹਣ 'ਚ ਵੀ ਪੂਰੀ ਹੈ, ਉਹ 'ਚ ਗੁੱਲੀ ਡੰਡਾ ਥੋੜ੍ਹਾ ਜਿਹਾ ਜ਼ਿਆਦਾ ਹੀ, ਤਾਂ ਕਰਕੇ ਕਣਕ ਕੇਰਾਂ ਬੇਘਟਾਵੀ ਜਿਹੀ ਹੋ ਗਈ, ਪਰ ਰਲ ਜੂਗੀ।
ਆਵੇ ਆ ਤਾਂ ਕਣਕ ਪੂਰੀ ਰਲ ਚੱਲੀ। ਇਹ ਸਗਾਉਣਾ ਐ ਲੱਗਦਾ ਜ਼ਿਆਦਾ ਸੰਘਣੀ ਹੋ ਜਾਣੀ। ਤੇ ਥੱਲੋਂ ਜਮਾਂ ਚਿੱਟਾ ਹੀ ਕਰਕੇ ਲਾਵਾਂਗੇ ਹੁਣ ਪਾਣੀ ਆਵੇ। ਜਮਾਂ ਸੁਕਾ ਤਾ ਇਹਨੂੰ। ਦੇਖੋ ਤੁਸੀਂ, ਥੱਲੇ ਤਾਂ ਚਲੋ ਗਿੱਲ ਹੈਗੀ ਆ, ਪਰ ਉਵੇਂ ਪੂਰਾ ਸੁਕਾ ਕੇ ਪਾਣੀ ਲਾਇਆ। ਬਾਹਲਾ ਗਿੱਲੇ ਤੇ ਮੋੜ ਦਿੰਦੇ ਫਿਰ ਇਹ ਜਮਾਂ ਹੀ ਨਹੀਂ ਜੱਬ ਜੇ। ਇਹਦੇ ਵਿੱਚ ਕਣਕ ਵੱਡੀ ਤਾਂ ਇਹ 3086 ਆ, ਉਹਦੇ 'ਚ 252 ਬਾਹਲੀ ਮਰੀ ਖੜੀ ਆ। ਕੋਸੇ ਫਿਰ ਵਾਹ ਕੇ ਬੀਜਿਆ ਤਾਂ ਵੀ ਫਰਕ ਪੈਂਦਾ। ਇਹਦੇ 'ਚ ਕਣਕ ਵੱਡੀ ਆ ਪੂਰੀ, ਉੱਗਰ ਕੇ ਮੰਨ ਲਓ। ਵੇਖੋ ਕਿਹੜੀ ਕਿਹੜੀ ਆ। ਇੱਧਰ ਪੂਰਾ ਕੰਮ ਓਕੇ ਆ ਜਮਾਂ। ਨਹਿਰੀ ਪਾਣੀ ਨੇ ਇੰਨਾ ਥਾਂ ਲਾਇਆ, ਦੋ ਘੰਟਿਆਂ ਦਾ ਛੱਡਿਆ, ਜੁੱਲ ਜੁੱਲ ਹੀ ਕਰੀ ਜਾਂਦਾ ਸਾਲਾ। ਲੈ ਊਂ ਤਾਂ ਨਹਿਰੀ ਪਾਣੀ ਬਹੁਤ ਆ, ਬਸ ਨਹਿਰ ਉਤਰੀ ਕਰਕੇ ਆ। ਸੇਮਾ ਤੇ ਮਿਸਤਰੀ ਆਉਂਦੇ ਆ, ਉਹਦੇ ਹੀ ਕਰਦੇ ਆ ਸੀਲ ਸੂਲ ਓਕੇ। ਪਹਿਲਾਂ ਤਾਂ ਤੇਰਾ ਹੀ ਸਵਾਗਤ ਕਰਾਂਗੇ, ਜੇ ਤੂੰ ਮੂੰਹ ਜਿਹਾ ਬਣਾਇਆ ਉਹ ਵੀ ਵਿੱਚ ਹੀ ਆਊਗਾ। ਨਹੀਂ ਤੂੰ ਆਣਾ ਬਈ ਬਾਹਰ ਕੱਢ ਕੇ ਹੁਣ ਇਹਨੂੰ ਆਪਾਂ।
ਹਾਂਜੀ।
ਚਲੋ ਮਰਜ਼ੀ ਹੈ ਤੇਰੀ ਫਿਰ। ਟੈਂਕੀ ਨਾ ਸਾਡੀ ਸਾਥ ਛੱਡ ਜੇ ਹਿਲਾਇਆ ਇਹਨੂੰ।
ਬਸ ਕਰਦੇ ਬੰਦ।
ਬੰਦ ਹੀ ਕਰ ਦਈਏ। ਹਾਂ ਇਹ ਘੱਟ ਤੇ ਨਹੀਂ ਚੱਲਦਾ ਯਾਰ, ਜਾਂ ਤਾਂ ਸਾਲਾ ਬੰਦ ਹੀ ਹੋ ਜਾਂਦਾ ਤੇ ਜਾਂ ਵੱਧ ਪੈਂਦਾ।
ਹੁਣ ਪੜਾਉਣ
ਨਹੀਂ ਇਹ ਸ਼ੀਟਰ ਸੁੱਕ ਗਏ ਇੰਨੇ ਬਈ ਉਹ ਪਾ ਦੇ ਇਹਨਾਂ ਨੇ ਵਾਢੇ।
ਪਤਾ ਨਹੀਂ ਮਾਰਾ। ਸੀਲ ਵੜ ਦਿੰਦੀ ਆ ਕਿ ਸੀਲ ਹਾਰਡ ਹੋ ਜਾਂਦੀ ਆ।
ਕਮਾਲ ਦੀ ਗੱਲ ਹੈ। ਫਿਰ ਇਹ ਆ ਪਹਿਲਾਂ ਹੀ ਪਵਾ ਦੇ ਸੀਲ ਇਹ ਹਿਸਾਬ ਨਾਲ ਤਾਂ ਹਨਾ, ਵੀ ਕਰੈਂਕ ਨਾ ਵੱਢੀ ਜਾਵੇ।
ਹਾਂ, ਵੱਢੀ ਜਾਣੀ ਹੁੰਦੀ ਆ, ਪਹਿਲਾਂ ਪਾ ਦੇ ਜਾਂ ਬਾਅਦ ਚ ਪਾ ਦੇ।
ਕਮਾਲ ਵਾਲਾ ਫਿਰ ਗਲਤ ਦਿੱਤਾ ਹਨਾ, ਕਰੈਂਕ ਦਾ ਕੰਮ ਹੈ। ਇਹ ਤੋਂ ਬਾਅਦ ਤਾਂ ਫਿਰ ਮਾਲ ਭਰ ਕੇ ਹੀ ਹੈ,
ਮਾਲ ਭਰ ਕੇ ਸੀਟ ਪਾਉ।
ਟੇਢਾ ਕੰਮ। ਇਹ ਯਾਰ ਕੰਪਾਈਲਰ ਦੀ ਕਿਸੇ ਨੇ ਖੋਜ ਕਰੀ ਹੋਣੀ ਹਨਾ। ਪਹਿਲਾਂ ਤਾਂ ਸਿੱਧੇ ਜਿਵੇਂ ਝੱਟਿਆਂ ਵਾਂਗੂ ਹੀ ਬਣਾਇਆ ਹੋਣਾ ਕਿਸੇ ਨੇ ਪਹਿਲੀ ਵਾਰੀ ਤਾਂ ਸਿੱਧਾ ਹਿਸਾਬ ਹਨਾ, ਫੇਰ ਆਹ ਡਿਜ਼ਾਈਨ ਬਣਿਆ ਹੋਣਾ ਕਹਿਣੀ। ਲੈ ਇਹ ਵੀ ਤੜਕਿਆ ਪਿਆ ਸਾਲਾ, ਕਮਾਲ ਹੈ। ਇਹਦੇ 'ਚ ਦੱਸ ਕੀ।
ਇਹ ਨਿਕਲ ਗਿਆ, ਮੈਨੂੰ ਤਾਂ ਨਵਾਂ ਪਾਉਣਾ ਪਊਗਾ।
ਅੱਛਾ ਕਾਹ ਤੋਂ
ਟਾਇਟ ਬਹੁਤ ਸੀਗਾ, ਟੁੱਟ ਨਾ ਜਾਵੇ, ਡਿੱਗ ਹੀ ਹੁੰਦਾ।
ਇਹ ਤਾਂ ਤੂੰ ਕੰਮ ਹੀ ਵਧਾ ਦੇਣਾ ਸੀ ਫਿਰ ਸੋਹਣਿਆ।
ਲੈ ਵੀ ਮਿੱਤਰ ਪਿਆਰਿਓ, ਤੇ ਉਹਨੂੰ ਛੱਡਿਆ ਆਂਦਾ ਮਿਸਤਰੀ ਸਾਹਿਬ ਨੂੰ, ਤੇ ਹੁਣ ਇੰਜਣ ਆਪਾਂ ਚੱਲੀ ਜਾਂਦਾ ਆ। 1.5 ਕਿੱਲਾ ਲਾ ਕੇ ਬੰਦ ਕਰਾਂਗੇ ਇਹਨੂੰ, ਤੇ ਰਾਤ ਨੂੰ ਛੱਡ ਜਾਂਗੇ ਦੋਵਾਂ ਕਿੱਲਿਆਂ ਨੂੰ। ਜੇ ਤਾਂ ਨਹਿਰ ਚੜ੍ਹ ਗਈ ਤਾਂ ਵੀ ਠੀਕ ਹੈ, ਤੇ ਨਹੀਂ ਤਾਂ ਤਾਂ ਵੀ ਠੀਕ ਹੈ। ਇੰਨਾ ਕੁ ਪਾਣੀ ਹੈਗਾ ਇਹਦਾ, ਚੰਗਾ ਤੁਰਿਆ ਜਾਂਦਾ ਕੁੱਲ ਮਿਲਾ ਕੇ। ਤੇ ਆ ਇਹਨੂੰ ਲਾਉਣਾ ਚਾਹੀਦਾ ਘੱਟੋ ਘੱਟ 10 ਕੁ ਵਜੇ ਨੂੰ ਤਾਂ। ਪਾਣੀ ਨਾਲ ਹੀ ਕਣਕ ਨੇ ਤੁਰਨਾ, ਕਿਉਂਕਿ ਪਾਲੇ ਦੀ ਮਾਰੀ ਪਈ ਹੈ ਤੇ ਉੱਗਰ ਤਕਰੀਬਨ ਸਾਰੀ ਆਈ ਸੀ ਆਵੇ। ਕਰੂ ਦਾਤਾ ਮਿਹਰ। ਉਹ ਤਾਂ ਕਰਸੇ ਗਏ ਸੀ, ਪਰ ਕੋਈ ਨਹੀਂ। ਇਹਦਾ ਆਵੇ ਮੋਰੇ ਮਾਰੇ ਪੈਂਦੇ ਆ। ਇਹਨੂੰ ਆਪਾਂ ਬੰਦ ਹੀ ਕਰਦੇ ਆ, ਇਹਨੂੰ ਸਵੇਰੇ ਸੁਬਾਹ ਹੀ ਛੱਡਾਂਗੇ। ਜਦੋਂ ਮੁੱਲ ਦਾ ਹੀ ਲਾਉਣਾ ਫੇਰ ਤਾਂ ਜਦੋਂ ਮਰਜ਼ੀ ਲਾ ਲਾ, ਉਹ ਗੱਲ ਹੈ। ਤੇ ਹੁਣ ਕਾਹਨੂੰ ਲਾਉਣਾ ਆਪਾਂ? ਕੇਰਾਂ ਨਹਿਰ ਨੂੰ ਉਡੀਕਦੇ ਆ ਅੱਜ ਦਾ ਦਿਨ, ਉਹਨੂੰ ਛੱਡੀ ਰੱਖਦੇ ਆ, ਤੇ ਜੇ ਨਾ ਆਇਆ ਫਿਰ ਇਹਦਾ ਤਾਂ ਜੋ ਮਰਜ਼ੀ ਲਾ ਲਈਏ। ਇਹਨੂੰ ਕੇਰਾਂ ਓਕੇ ਕਰਕੇ ਠੱਲਤਾ ਵੀ ਚੱਲ ਜਦੋਂ ਜੇ ਸਵੇਰੇ ਦਿਨੇ ਦਿਨੇ ਪਾਣੀ ਮਾੜਾ ਜਿਹਾ ਤੁਰਦਾ ਹੋਇਆ ਤੇ ਵਿੱਚ ਛੱਡੀ ਰੱਖਾਂਗੇ। ਰਾਤ ਦਾ ਰਿਸਕ ਨਹੀਂ ਲੈਂਦੇ ਐਵੇਂ, ਕਿਉਂਕਿ ਰਾਤ ਨੂੰ ਕੀ ਪਤਾ ਨਹਿਰ ਵੀ ਚੜ੍ਹ ਜੇ ਤੇ ਆਪਣਾ ਓਨਾ ਕੁ ਲਾ ਦੇ ਪਾਣੀ। ਚਲੋ। ਆ ਵੀ ਸੁਪਰ ਸੀਡਰ ਵਾਲੀ ਕਣਕ ਹੀ ਹੈ। ਕਣਕ ਕਣਕ ਦਾ ਫਰਕ ਦੇਖੋ ਹੈ। ਆ ਗਿੱਲ ਚ ਬੀਜੀ ਹੈ, 40-42 ਕਿਲੋ ਇਹਦੇ ਚ ਬੀ ਹੈ। ਇਹਦਾ ਦਿਨ ਰਾਤ ਦਾ ਫਰਕ ਹੈ। ਤੇ ਬਾਕੀ ਆਪੇ ਆਈ ਜਾਊਗਾ ਹੌਲੀ ਹੌਲੀ, ਜਿਹੜਾ ਕਰਮ ਵਾਲਾ ਆਉਂਦਾ ਹੋਇਆ ਪਾਣੀ ਆ। ਹੁਣ ਉਹ ਇੰਜਣ ਜਿਹੜਾ ਚੱਲੀ ਜਾਂਦਾ ਉੱਥੇ ਠੇਕੇ ਵਾਲੇ 'ਚ ਹੋ ਰਿਹਾ ਐ ਨੂੰ ਆ ਜਾਂਦਾ ਵਾਹਣ, ਉਹਨੂੰ ਛੱਡ ਜਾਂਦੇ ਆ ਦੋਵਾਂ ਕਿੱਲਿਆਂ ਨੂੰ, ਉਹ ਸਾਰੀ ਰਾਤ ਆਪੇ ਚੱਲੀ ਜਾਊਗਾ। ਤੇਲ ਤੂਲ ਉਹਦੇ 'ਚ ਪਾ ਜਾਂਗੇ, ਇੱਕ ਗੇੜਾ ਹੋਰ ਮਾਰ ਜਾਂਗੇ।
ਬਾਕੀ ਬਾਬਿਓ ਥੋੜਾ ਜਿਹਾ ਢਿੱਲੇ ਮਿੱਸੇ ਜਿਹੇ ਕਰਕੇ ਧਿਆਨ ਨਹੀਂ ਦਿੱਤਾ ਜਾਂਦਾ ਵੀਡੀਓ ਤੇ, ਮਾਫੀ ਚਾਹੁੰਦੇ ਹਾਂ। ਗਾਂਹ ਬਣਾਇਆ ਕਰਾਂਗੇ, ਕੋਈ ਨਹੀਂ, ਸਬਰ ਰੱਖੋ ਥੋੜਾ ਜਿਹਾ, ਕੱਢਾਂਗੇ ਅੱਗ ਟਾਇਰਾਂ ਥੱਲੋਂ। ਇੱਕ ਤਾਂ ਗਾਂਹ ਨੂੰ ਵਾਹਣ ਵੂਹਣ ਠੇਕੇ ਤੇ ਆਪਾਂ ਨਹੀਂ ਲੈ ਰਹੇ ਹਜੇ ਤੱਕ ਤਾਂ, ਕੱਲ੍ਹ ਦਾ ਪਤਾ ਨਹੀਂ, ਵੈਸੇ ਲੈਣਾ ਤਾਂ ਹੈ ਨਹੀਂ, ਪਰ ਤੂੜੀ ਦਾ ਕੁੱਪ ਕੱਪ ਲਾਉਣ ਮਾਰੇ ਸੜਕ ਤੇ ਭਾਵੇਂ ਕੋਈ ਲੈ ਲਈਏ ਉਹਦੇ ਚੱਕਰ 'ਚ, ਤੇ ਫੇਰ ਆਪਾਂ ਹੋਇਆ ਕਰਾਂਗੇ ਰੈਲੇ, ਫੇਰ ਬਣਾਵਾਂਗੇ ਵੀਡੀਓ ਵਾਡੀਓ। ਘਰ ਦੀ ਘਰ ਦੀ ਆਹ ਆਪਣੀ ਜ਼ਮੀਨ, 7 ਏਕੜ ਇੱਥੇ ਤੇ ਦੂਜੇ ਪਾਸੇ 3 ਕਿੱਲੇ, ਇਹ ਆਪਾਂ ਕਰਾਂਗੇ। ਤੇ ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਅੱਗੇ ਉਹ ਕਰਾਂਗੇ। ਇੰਨਾ ਵਾਹਣ ਕਰਕੇ ਤੇ ਆਪਾਂ ਰਿਹਾ ਕਰਾਂਗੇ ਰੈਲੇ, ਫੇਰ ਆਪਾਂ ਵੀਡੀਓ ਤੇ ਧੂਫ ਉਠਾਉਣੀ ਹੈ। 5 ਵਜੇ ਪੂਰਾ 10 ਦਾ ਆਈਡੀਆ ਲਾਤਾ ਜੀ, ਤੇ ਪੂਰੀ ਪੂਰੀ ਕਣਕ ਲੱਗੀ ਜਾਵਾਂ। ਲਓ ਜੀ, ਕਹਿੰਦੇ ਹੋ ਸਕਦਾ ਤੁਹਾਨੂੰ ਵੀਡੀਓ ਦੇਖ ਕੇ ਵੀ ਕਚਿਆਣ ਜੀ ਆਵੇ, ਨੱਕ ਦੇ ਵਿੱਚ ਬੋਲੀ ਜਾਂਦੇ, ਚਲੋ ਨਹੀਂ ਬੋਲਦੇ। ਨਹਿਰ ਦਾ ਪਾਣੀ ਘਟ ਗਿਆ ਤੇ ਇੰਜਨ ਛੱਡਣ ਲੱਗੇ ਆ, ਬਸ ਇੰਨੀ ਗੱਲ ਹੈ। ਆਲੂਆਂ ਦੇ ਜਿੰਨੇ ਚਾਰ ਚੁਫੇਰੇ ਖਾਲੇ ਲੱਗਦੇ ਸਾਰਿਆਂ ਤੇ ਤਕੜੇ ਬੰਨ ਠੋਕਣੇ ਜ਼ਰੂਰੀ ਆ। ਖਾਲਾ ਬੰਦ ਪਿਆ ਸੀ ਨਾਲੇ ਉਹਦੇ ਦਾ, ਤਾਂ ਵੀ ਬੰਨ ਇਹ 'ਚ ਤਕੜਾ ਕਰਕੇ ਲਾਇਆ ਤੇ ਅੱਜ ਕੰਮ ਦੇ ਗਿਆ, ਨਹੀਂ ਸਾਰੇ ਭਰ ਜਾਣੇ। ਉਹ ਪਿੱਛੋਂ ਪਾਣੀ ਟੁੱਟ ਕੇ ਆਈ ਜਾਂਦਾ। ਆਹ ਕਣਕ ਵਧੀਆ ਬਾਬੇ ਦੀ ਮਿਹਰ ਨਾਲ।